ਮਰੇਲਕੋਟਲੇ। ਆਪਾਂ ਨੇ ਨਾਮ ਨਹੀਂ ਲੈਣਾ ਦੁਕਾਨਦਾਰ ਦਾ, ਕਿਸੇ ਦਾ ਕੋਈ ਨਾਮ ਨਹੀਂ ਬੋਲਣਾ, ਕਿਉਂਕਿ ਭਰਾਵੋ ਆਪਾਂ ਕਿਸੇ ਦੀ ਇਨਸਲਟ ਵੀ ਨਹੀਂ ਕਰਨੀ। ਹੋ ਸਕਦਾ ਕਿਸੇ ਦੀਆਂ ਕੋਈ ਮਜਬੂਰੀਆਂ ਵੀ ਹੋ ਸਕਦੀਆਂ ਨੇ, ਹਨਾ, ਇਹ ਦਿੱਕਤ ਸਭ ਤੇ ਆ ਸਕਦੀ ਹੈ। ਪਰ ਪਰ ਭਰਾਵੋ ਜਿਹੜੇ ਅਸੀਂ ਉਰੇ ਮਸਲੇ ਵਿੱਚ ਪਹੁੰਚਾਂਗੇ, ਇੱਕ ਸਾਡਾ ਭਰਾ ਸੀਗਾ, ਸਾਡੇ ਭਰਾ ਦੀ ਪਿਛਲੇ ਲਗਭਗ ਅੱਠ ਨੌਂ ਮਹੀਨੇ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ ਤੇ ਉਹ ਜੋ ਵਾਲੀਬਾਲ ਦਾ ਬਹੁਤ ਜ਼ਿਆਦਾ ਚੰਗਾ ਇੱਕ ਪਲੇਅਰ ਸੀਗਾ ਵਿਚਾਰਾ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਵਿਚਾਰਾ ਕੋਈ ਆਪਦਾ ਬਿਜ਼ਨਸ ਕਰਦਾ ਸੀ, ਬਿਜ਼ਨਸ ਦੇ ਨਾਲ ਨਾਲ ਉਹਨੇ ਬਹੁਤ ਸਾਰੇ ਦੁਕਾਨਦਾਰਾਂ ਤੋਂ ਜੋ ਪੇਮੈਂਟ ਲੈਣੀ ਸੀ, ਉਹਦੀ ਵਿਚਾਰੇ ਦੀ ਡੈਥ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਘਰੇ ਪਰਿਵਾਰ ਦਾ ਆਪਾਂ ਨੂੰ ਹਾਲ ਤਾਂ ਪਤਾ ਹੀ ਹੈ ਵੀ ਹਾਲ ਕੀ ਹੋਣਾ। ਪਰ ਭਰਾਵੋ ਮਾੜਾ ਉਦੋਂ ਬੁਰਾ ਮਾੜਾ ਹਾਲ ਉਦੋਂ ਹੋ ਜਾਂਦਾ ਵੀ ਜਿਹੜੇ ਦੁਕਾਨਦਾਰਾਂ ਤੋਂ ਪੈਸੇ ਲੈਣੇ ਤੇ ਜਦੋਂ ਉਹ ਪੈਸੇ ਦੇਣ ਨਾ ਦੇ ਪੈਸੇ ਦੇਣ ਦੇ ਲਈ ਇਨਕਾਰ ਕਰਨ ਲੱਗ ਜਾਂਦੇ ਨੇ। ਉਹ ਕਹਿੰਦੇ ਨੇ ਵੀ ਨਹੀਂ, ਅਸੀਂ ਅੱਜ ਦੇਵਾਂਗੇ ਜਾਂ ਕੱਲ੍ਹ ਦੇਵਾਂਗੇ ਜਾਂ ਫਿਰ ਅਸੀਂ ਤਾਂ ਰੁਪਈਏ ਦੇਣੇ ਨਹੀਂ ਹੈਗੇ। ਐਦਾਂ ਦਾ ਭਰਾਵੋ ਸਿਸਟਮ ਆਇਆ ਅੱਜ। ਭਰਾਵੋ ਕਿਰਤੀ ਕਿਸਾਨ ਯੂਨੀਅਨ ਵੱਲੋਂ ਭਰਾਵੋ ਅਸੀਂ ਮਲੇਰਕੋਟਲੇ ਪਹੁੰਚੇ ਹੈਗੇ, ਬਜ਼ੁਰਗ ਬੈਠੇ ਨੇਗੇ। ਇਹ ਬਹੁਤ ਜ਼ਿਆਦਾ ਅਹਿਮ ਸੁਣਨ ਵਾਲੀ ਗੱਲ ਹੈ। ਇਹ ਭਰਾਵੋ ਕਿਸੇ ਤੇ ਵੀ ਵਿਪਤਾ ਪੈ ਸਕਦੀ। ਜੇ ਭਰਾਵੋ ਕਿਸੇ ਦੇ ਘਰੋਂ ਕੋਈ ਮੁਖੀ ਦੀ ਡੈਥ ਹੋ ਜਾਂਦੀ ਹੈ, ਕੋਈ ਘਰ ਨੂੰ ਪਰਿਵਾਰ ਪਰਿਵਾਰ ਚਲਾਉਣ ਵਾਲਾ ਨੌਜਵਾਨ ਜਦੋਂ ਘਰੋਂ ਇੱਕ ਜੀਅ ਚਲਿਆ ਜਾਂਦਾ ਨਾ, ਉਹ ਪਰਿਵਾਰ ਨੂੰ ਦੇਖੋ ਵੀ ਉਹਨਾਂ ਦੇ ਦਿਲਾਂ ਦੇ ਉੱਪਰ ਕੀ ਬੀਤਦੀ ਹੈ। ਪਰ ਭਰਾਵੋ ਇਹ ਲਾਈਵ ਹੋਣ ਦਾ ਮਤਲਬ ਇਹ ਹੈ, ਉਹ ਲੋਕਾਂ ਨੂੰ ਸੰਗ ਤੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਉਹਦੇ ਰੁਪਈਏ ਦਬਦੇ ਨੇ, ਉਹਦੇ ਰੁਪਈਏ ਨਹੀਂ ਕਿਸੇ ਨੂੰ ਦਿੰਦੇ। ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦਾ ਵੀ ਆਪਾਂ ਕਿਸੇ ਦੁਕਾਨਦਾਰ ਦਾ ਨਾਮ ਨਹੀਂ ਬੋਲਾਂਗੇ, ਨਾ ਹੀ ਨਾਮ ਲਵਾਂਗੇ, ਕਿਉਂਕਿ ਭਰਾਵੋ ਹੋ ਸਕਦਾ ਇਹਨਾਂ ਦੀ ਵੀ ਕਿਤੇ ਮਜਬੂਰੀ ਹੋਵੇ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ, ਪ੍ਰਧਾਨ ਜੀ ਥੋੜ੍ਹਾ ਜਿਹਾ ਸ਼ਾਰਟਕੱਟ ਦੇ ਵਿੱਚ ਮੈਟਰ ਦੱਸਿਓ ਵੀ ਤੇ ਸੁਝਾਅ ਵੀ ਦਿਓ ਤੇ ਕਰਨਾ ਚਾਹੀਦਾ ਇੰਜ ਜਾਂ ਨਹੀਂ ਕਰਨਾ ਚਾਹੀਦਾ, ਮਾੜਾ ਉੱਚੀ ਬੋਲਿਓ ਜੀ।
ਵੀ ਜਦੋਂ ਕਿਤੇ ਪਰਿਵਾਰ ਮੈਂ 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 ਨੇੜੇ ਕਰਦਾ, ਮੈਂ ਉੱਚੀ ਨਹੀਂ ਬੋਲਦਾ ਹੁੰਦਾ।
ਉੱਚੀ ਬੋਲੋ ਪ੍ਰਧਾਨ ਜੀ। ਐਦੋਂ ਨੇੜੇ ਥੋੜ੍ਹਾ ਜਿਹਾ ਆਵਾਜ਼ ਨਹੀਂ ਨਾ ਆਉਂਦੀ ਪ੍ਰਧਾਨ, ਉੱਚੀ ਬੋਲ ਜ਼ੋਰ ਲਾ ਕੇ।
ਹਾਂ ਹਾਂ ਜਦੋਂ ਕਿਸੇ ਪਰਿਵਾਰ ਦਾ ਭਰ ਜਵਾਨੀ 'ਚ ਜਿਹੜਾ ਨਾ ਜਵਾਕ ਚਲਾ ਜਾਂਦਾ ਹੈ, ਪਿ- ਪਿੱਛੇ ਪਰਿਵਾਰ 'ਤੇ ਜਿਹੜਾ ਹੈਗਾ ਉਹ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਡਿੱਗਦਾ ਹੈਗਾ। ਇਸ ਤਰ੍ਹਾਂ ਹੀ ਇਹ ਜਿਹੜਾ ਲੜਕਾ ਬੂਟਾ ਸਿੰਘ ਹੈ, ਇਹਦੀ ਪਿਛਲੇ ਨੌ ਦਸ ਮਹੀਨੇ ਹੋ ਗਏ ਮੌਤ ਹੋਈ ਹੈ। ਉਹ ਪੈਸਟੀਸਾਈਡ 'ਚ ਕੰਮ ਕਰਦਾ ਸੀਗਾ, ਸਪਲਾਈ ਕਰਦਾ ਸੀਗਾ ਦਵਾਈਆਂ ਦੀ ਵੱਖ-ਵੱਖ ਸ਼ਹਿਰਾਂ 'ਚ, ਜਿੱਦਾਂ ਮਲੇਰਕੋਟਲਾ, ਸ਼ੇਰਪੁਰ ਹੈ, ਪਾਤੜਾਂ, ਭਵਾਨੀਗੜ੍ਹ ਹੈ ਤੇ ਲਹਿਰਾ ਹੈ, ਉਹ ਏਰੀਏ 'ਚ। ਭਰਾਵੋ ਹੁਣ ਉਹਦੀ ਮੌਤ ਤੋਂ ਬਾਅਦ ਹੈ ਜਿਹੜਾ ਪਰਿਵਾਰ ਦਾ ਹਾਲ ਬਹੁਤ ਮਾੜਾ ਹੈਗਾ। ਸਾਨੂੰ ਦੋ ਹਫ਼ਤੇ ਹੋ ਗਏ ਜਾਂਦਿਆਂ ਨੂੰ। ਜਿਨ੍ਹਾਂ ਦੁਕਾਨਦਾਰਾਂ ਤੋਂ, ਭਰਾਵਾਂ ਤੋਂ ਪੈਸੇ ਲੈਣੇ ਸੀਗੇ, ਉਹ ਬਸ ਨਾ ਹਮਦਰਦੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਬਿਲਕੁਲ ਵੀ। ਅਸੀਂ ਜਦੋਂ ਗਿਆਂਗੇ, ਅਸੀਂ ਦੋ ਘੰਟੇ ਨੂੰ ਪੈਸੇ ਪਾ ਦਾਂਗੇ, ਅਸੀਂ ਕੱਲ੍ਹ ਨੂੰ ਪੈਸੇ ਪਾ ਦਾਂਗੇ। ਈਵਨ ਇੱਥੋਂ ਤੱਕ ਹੈ ਕੱਲ੍ਹ ਤੱਕ ਵੀ ਸ਼ਾਮ ਤੱਕ ਹੋਏਗਾ ਵੀ ਅਸੀਂ ਪੈਸੇ ਦੇਵਾਂਗੇ, ਪਾ ਦਾਂਗੇ, ਹੁਣੀ ਪਾਉਂਦੇ ਆਂਗੇ। ਪਰ ਭਰਾਵੋ ਅਸੀਂ ਅੱਜ- ਅੱਜ ਤਿੰਨਾਂ ਦੁਕਾਨਾਂ ਤੇ ਜਾ ਕੇ ਆਏ ਹਾਂ, ਹੁਣ ਤੀਸਰੀ ਤੇ ਬੈਠੇ ਹਾਂ। ਪੈਸਿਆਂ ਵਾਲੀ ਕੋਈ ਗੱਲ ਨਹੀਂ ਹੈਗੀ, ਦੁਕਾਨ ਛੱਡ ਕੇ ਭੱਜ ਜਾਂਦੇ ਆ ਲੋਕ। ਸਿਰਫ ਇੱਕ ਦੁਕਾਨਦਾਰ ਇਹੋ ਜਿਹਾ ਮਿਲਿਆ ਜਿਹਨੇ ਸਾਨੂੰ ਚੈੱਕ ਭਰ ਕੇ ਦਿੱਤਾ ਹੈਗਾ। ਉੱਦਾਂ ਪੈਸੇ ਜ਼ਰੂਰ ਦੇਣੇ ਨੇ, ਪਰ ਹਾਲਤ ਮੇਰੀ ਵੀ ਮਾੜੀ ਹੈ, ਪਰ ਉਹਨੇ ਸਾਨੂੰ ਚੈੱਕ ਦਿੱਤਾ ਇੱਕ ਲੱਖ ਕੁਛ।
ਪਰ ਤੀ- ਤੀਸਰੀ ਦੁਕਾਨ ਤੇ ਆ ਕਿਤੇ ਦੁਕਾਨ ਤੇ ਬੰਦੇ ਹੀ ਨਹੀਂ ਮਿਲਦਾ ਹੈਗਾ। ਯਾਰ, ਘੱਟ ਤੋਂ ਘੱਟ ਹਮਦਰਦੀ ਤਾਂ ਤੁਹਾਨੂੰ ਰੱਖਣੀ ਚਾਹੀਦੀ ਹੈ ਉਸ ਪਰਿਵਾਰ ਨਾਲ ਵੀ ਇਦਾਂ ਕਰਕੇ ਹੋਊਗਾ, ਕੱਲ੍ਹ ਨੂੰ ਕਿਸੇ ਨੇ ਹੋਰ ਹੋ ਜਾਣਾ, ਵੀ ਆਪਾਂ ਉਹਨਾਂ ਦੀ ਮਦਦ ਕਰੀਏ। ਸਗੋਂ ਤੁਸੀਂ ਉਹਨੂੰ ਹਰਾਸ ਕਰੀ ਜਾਂਦੇ ਹੋ ਪਰਿਵਾਰ ਨੂੰ। ਉਹ ਜਵਾਕ ਹੈ ਵਿਚਾਰਾ ਛੋਟਾ ਜਿਹਾ, ਉਹ ਡਿਪਰੈਸ਼ਨ 'ਚ ਰਹਿੰਦਾ ਹੈਗਾ। ਉਧਰੋਂ ਉਹਨਾਂ ਨੂੰ ਪਰਿਵਾਰ ਨੂੰ ਬੈਂਕ ਵਾਲੇ ਤੰਗ ਕਰਦੇ। ਬਹੁਤ ਨੈਗੇਟਿਵ ਸੋਚ ਹੈਗੀ, ਇਦਾਂ ਨਹੀਂ ਹੋਣਾ ਚਾਹੀਦਾ। ਸਗੋਂ ਅੱਗੇ ਲਈ ਜੇ ਕਿਤੇ ਇਦਾਂ ਹੁੰਦਾ, ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਆਪਣੇ ਲਵੇ ਲੰਮੇ ਸਮੇਂ ਤੋਂ ਉਹ ਨੌਜਵਾਨ ਆਉਂਦਾ ਸੀਗਾ ਦੁਕਾਨਦਾਰਾਂ ਕੋਲੇ, ਤੁਸੀਂ ਘੱਟ ਤੋਂ ਘੱਟ ਮਦਦ ਤਾਂ ਕੀ ਕਰਨੀ ਸੀਗੀ। ਹੁਣ ਜਦੋਂ ਅਸੀਂ ਆਉਂਦੇ ਹਾਂ, ਸਾਨੂੰ ਆਉ- ਆਉਂਦਿਆਂ ਨੂੰ ਵੀ ਨਹੀਂ ਪੈਸੇ ਦੇ ਰਹੇ ਅੱਜ ਦੇ ਮੈਂ ਕੱਲ੍ਹ ਦੇ ਮੈਂ। ਬਹੁਤ ਮਾੜੀ ਗੱਲ ਹੈ ਇਦਾਂ ਜਿਹੜੀ ਹੈਗਾ ਦੁਨੀਆਂਦਾਰੀ ਬਹੁਤ ਲੰਮਾ ਸਮਾਂ ਨਹੀਂ ਚੱਲਣੀ ਹੈਗੀ।
ਇਹ ਭਰਾਵੋ, ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਪਾਸੇ ਤਾਂ ਇੱਕ ਪਰਿਵਾਰ ਦੇ ਵਿੱਚੋਂ ਇੱਕ ਪਰਿਵਾਰ ਦਾ ਇੱਕ ਮੈਂਬਰ ਚਲਿਆ ਜਾਂਦਾ ਹੈ, ਮੇਨ ਗੱਲ ਮੁਖੀ ਚਲਿਆ ਜਾਂਦਾ ਜਿਹਨੇ ਘਰ ਨੂੰ ਚਲਾਉਣਾ ਹੁੰਦਾ ਹੈ। ਆਪਣੇ ਪਰਿਵਾਰ ਦੇ ਵਿੱਚ ਕਿਸੇ ਦੇ ਘਰ ਦੋ ਜੀ ਹੁੰਦੇ ਨੇ, ਕਿਸੇ ਦੇ ਘਰ ਚਾਰ ਜੀ ਹੁੰਦੇ ਨੇ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਹੁੰਦਾ। ਜਦੋਂ ਪਰਿਵਾਰ ਦਾ ਮੋਢੀ ਚਲਿਆ ਜਾਂਦਾ ਤਾਂ ਉਦੋਂ ਬਾਅਦ ਦੇ ਵਿੱਚ ਪਰਿਵਾਰ ਤੇ ਕੀ ਬੀਤਦੀ ਹੈ ਭਰਾਵੋ, ਇਹ ਉਸ ਉਹੀ ਬੰਦਾ ਸਮਝ ਸਕਦਾ ਜਿਨ੍ਹਾਂ ਦੇ ਨਾਲ ਇਹ ਇਹ ਕੱਲ੍ਹ ਗੁਜ਼ਰ ਚੁੱਕੀ ਹੋਵੇ। ਤੇ ਅਸੀਂ ਭਰਾਵੋ ਵੱਖ-ਵੱਖ ਦੁਕਾਨਾਂ ਤੇ ਜਾ ਰਹੇ ਹਾਂਗੇ, ਕੋਈ ਤਾਂ ਕਹਿੰਦਾ ਮੈਂ ਅੱਜ ਦੇਊਂ, ਕੋਈ ਕਹਿੰਦਾ ਮੈਂ ਦੇਣੀ ਨਹੀਂ, ਵਿੱਚ ਚੈੱਕ ਦੇਈ ਜਾਂਦੇ ਨੇ। ਯਾਰ, ਇਨਸਾਨੀਅਤ ਤੌਰ ਤੇ ਹੱਕ ਇਹ ਬਣਦਾ ਵੀ ਲੈ ਭਾਈ, ਕਿਉਂਕਿ ਇਹ ਦੁਕਾਨਦਾਰਾਂ ਦਾ ਕੰਮ ਚਲਾਉਣ ਵਾਲਾ ਇੱਕ ਉਹੀ ਉਹੀ ਸ਼ਖਸ ਸੀਗਾ ਜਿਹਦੀ ਡੈਥ ਹੋ ਚੁੱਕੀ ਆ, ਇਹਨਾਂ ਦੇ ਕਾਰੋਬਾਰ ਨੂੰ ਉੱਪਰ ਚੱਕਣ ਵਾਲਾ ਉਹ ਸ਼ਖਸ ਸੀਗਾ। ਪਰ ਭਰਾਵੋ, ਉਹਦੀ ਹੈਲਪ ਕਰਨ ਦੇ ਲਈ ਇਹ ਕਿਤੇ ਕੋਈ ਨਹੀਂ ਖੜੇ। ਦੇਖੋ ਭਰਾਵੋ, ਇਕੱਠੇ ਹੋ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ, ਜਿਸ ਤਰ੍ਹਾਂ ਬਜ਼ੁਰਗ ਬੈਠੇ ਨੇਗੇ, ਬਜ਼ੁਰਗਾਂ ਨੂੰ ਨਾਲ ਲੈ ਕੇ ਉਰੇ ਆਉਣਾ ਪੈ ਰਿਹਾ ਵੀ ਭਾਈ ਇਹਦੇ ਵਿਚਾਰੇ ਦੇ ਪੈਸੇ ਦਿੱਤੇ ਜਾਣ। ਉਹ ਮੈਂ ਬੱਚੇ ਦਾ ਚਿਹਰਾ ਤਾਂ ਨਹੀਂ ਦਿਖਾਊਂਗਾ ਕਿਉਂਕਿ ਭਰਾਵੋ ਆਉਣ ਵਾਲੇ ਭਵਿੱਖ ਦੇ ਵਿੱਚ ਭਰਾਵੋ ਉਹਨੇ ਦੁਨੀਆ ਦੇ ਵਿੱਚ ਵਿਚਰਨਾ, ਆਪਾਂ ਉਹਦਾ ਉਹਦਾ ਤੁਹਾਨੂੰ ਚਿਹਰਾ ਨਹੀਂ ਦਿਖਾਵਾਂਗੇ। ਪਰ ਭਰਾਵੋ, ਜਿਹੜੇ ਹਮਦਰਦ ਤੁਸੀਂ ਸਮਝਦੇ ਹੋ ਵੀ ਉਸ ਬੱਚੇ ਦੇ ਨਾਲ ਗਲਤ ਹੋ ਰਿਹਾ, ਉਹ ਬੱਚੇ ਬੱਚੇ ਦੀ ਮਾੜੀ ਹਾਲਤ ਹੈ, ਮੈਂ ਤੁਹਾਡੇ ਮੂਹਰੇ ਬਿਆਨ ਨਹੀਂ ਕਰ ਸਕਦਾ, ਤਾਂਹੀਓ ਅਸੀਂ ਭੱਜੇ ਫਿਰਦੇ ਹਾਂ। ਤਾਂ ਭਰਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੇ ਦੁਕਾਨਦਾਰਾਂ ਤੋਂ ਉਹਨਾਂ ਨੇ ਪੈਸੇ ਲੈਣੇ ਨੇਗੇ, ਠੀਕ ਹੈ, ਮੰਨ ਲਓ ਉਦਾਹਰਨ ਵਜੋਂ ਉਹਨਾਂ ਨੇ ਇੱਕ ਦੁਕਾਨਦਾਰ ਤੋਂ ਲੱਖ ਰੁਪਇਆ ਲੈਣਾ, ਪਰ ਉਹ ਕਹਿ ਰਿਹਾ ਮੈਂ ਦੇਣਾ ਗਾ ਵੀਹ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਮੁੱਕਰ ਗਿਆ। ਕਹਿਣ ਦਾ ਮਤਲਬ ਵੀ ਵਿਚਾਰਿਆਂ ਲਵੇ ਕੋਈ ਕਾਗਜ਼ ਨਹੀਂ, ਇਹਨਾਂ ਲਵੇ ਪੱਤਰ ਨਹੀਂ, ਇਹਨਾਂ ਦੇ ਘਰਾਂ ਦੀਆਂ ਮਾੜੀਆਂ ਹਾਲਤਾਂ ਹੋਈਆਂ ਪਈਆਂ ਨੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਪਾਤੜਾਂ, ਖਨੌਰੀ, ਸ਼ੇਰਪੁਰ, ਮਲੇਰਕੋਟਲਾ, ਕੁਠਾਲਾ ਤੇ ਉਹ ਕੋਈ ਉੱਥੇ ਟਿੱਬੀ ਪਿੰਡ ਆ ਕੋਈ, ਇਦਾਂ ਦੇ ਬਹੁਤ ਸਾਰੇ ਪਿੰਡ ਨੇ ਜਿੱਥੋਂ ਇਹਨਾਂ ਨੇ ਪੇਮੈਂਟ ਲੈਣੀ ਹੈ। ਇੱਕ ਇਹ ਨਹੀਂ ਹੈਗਾ ਬਾਈ ਇਹ ਪੇਮੈਂਟ ਇਹਨਾਂ ਦੇ ਕੋਲੇ ਰੁਕਣੀ ਹੈ, ਦੂਜੇ ਪਾਸੇ ਭਰਾਵੋ ਇਹਨਾਂ ਨੂੰ ਕੋਈ ਐਮਰਜੈਂਸੀ ਹੈ ਪਰਿਵਾਰ ਦੇ ਵਿੱਚ, ਇਹਨਾਂ ਨੂੰ ਪੇਮੈਂਟ ਅੱਗੇ ਦੇਣੀ ਵੀ ਹੈ। ਇਹ ਨਹੀਂ ਕਹਿ ਰਹੇ ਵੀ ਇਹਨਾਂ ਦੇ ਕੋਲੇ ਜਾ ਕੇ ਸੇਵ ਹੋਣੀ ਹੈ। ਬਾਕੀ ਭਰਾਵੋ ਇਹਨਾਂ ਨੂੰ ਭਵਿੱਖ ਦੇ ਵਿੱਚ ਪੜ੍ਹਾਈ ਦੇ ਲਈ ਬੱਚਿਆਂ ਨੇ ਪੜ੍ਹਨਾ ਵੀ ਹੈ, ਆਪਦਾ ਪੂਰਾ ਭਵਿੱਖ ਬਣਾਉਣਾ ਹਨਾ, ਤੇ ਇਹਨਾਂ ਨੂੰ ਰੁਪਈਆਂ ਦੀ ਭਰਾਵੋ ਲੋੜ ਪੈਣੀ ਹੈ। ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਇਹਨੂੰ ਅੱਗੇ ਤੋਂ ਅੱਗੇ ਪਹੁੰਚਾਵੋ ਵੀਡੀਓ ਨੂੰ, ਇਹ ਉਹ ਦੁਕਾਨਦਾਰਾਂ ਤੱਕ ਜਾਵੇ ਫਰਜ਼ ਇਹ ਬਣਦਾ ਵੀ ਜਿਹੜੇ ਦੁਕਾਨਦਾਰਾਂ ਦਾ ਇਹ ਨੌਜਵਾਨ ਦੇ ਬਾਪੂ ਨੇ, ਮਤਲਬ ਲਗਭਗ ਉਹਦੀ ਉਮਰ ਵੀ ਕਹਿੰਦੇ ਚਾਲੀ ਚਾਲੀ ਸਾਲ ਦੀ ਲਗਭਗ ਜਿਹਦੀ ਡੈਥ ਹੋਈ ਆ, ਇਹ ਦੁਕਾਨਦਾਰਾਂ ਦਾ ਉਹਨਾਂ ਨੇ ਕੰਮ ਚਲਾਇਆ ਹੈਗਾ। ਪਰ ਉਹ ਦੁਕਾਨਦਾਰਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਵੀ ਜੇ ਉਹਦੀ ਡੈਥ ਹੋ ਗਈ, ਉਹਦੇ ਪਰਿਵਾਰ ਦੀ ਹੈਲਪ ਕਰੀਏ, ਜੇ ਲੱਖ ਰੁਪਇਆ ਦੇਣਾ ਤਾਂ ਡੇਢ ਲੱਖ ਦੇਈਏ, ਕਿਉਂਕਿ ਇਹ ਦੁਕਾਨਦਾਰੀਆਂ ਚਲਾਉਣ ਵਾਲੀ ਵਿਚਾਰਾ ਇੱਕ ਉਹ ਉਹ ਬੰਦਾ ਸੀ ਨਾ। ਪਰ ਭਰਾਵੋ, ਅਸੀਂ ਆ ਹੁਣ ਤੀਜੀ ਦੁਕਾਨ ਤੇ ਖੜ੍ਹਿਆ, ਮੈਂ ਤੁਹਾਨੂੰ ਦੱਸਣ ਲੱਗਿਆ। ਜਦੋਂ ਅਸੀਂ ਇੱਕ ਬਾਜਵਿਆਂ ਦਾ ਸ਼ਖਸ ਹੈਗਾ ਵੀਰ, ਉਹਦੀ ਦੁਕਾਨ ਸ਼ੇਰਪੁਰ ਹੈ, ਜਦੋਂ ਉਹਦੇ ਕੋਲ ਜਾਂਦੇ ਉਹਦੀ ਦੁਕਾਨ ਬੰਦ ਪਈ। ਉਹ ਕਹੀ ਜਾਂਦਾ ਚੈੱਕ ਦੇ ਰੱਖੇ ਨੇ ਤਿੰਨ ਖਾਲੀ, ਪਰ ਕਹਿੰਦਾ ਮੈਂ ਰੁਪਈਏ ਦੇਣੇ ਨਹੀਂ। ਭਲਾ ਉਹਨੂੰ ਪੁੱਛਣ ਵਾਲਾ ਹੋਵੇ, ਜੇ ਰੁਪਈਏ ਨਹੀਂ ਦੇਣੇ ਤਾਂ ਫਿਰ ਤੂੰ ਚੈੱਕ ਕਿਉਂ ਦਿੱਤੇ ਨੇ? ਉਹ ਨਹੀਂ ਦੇ ਰਿਹਾ। ਉਦੋਂ ਬਾਅਦ ਵਿੱਚ ਕੋਈ ਹੋਰ ਭਰਾ ਕੁਠਾਲੇ ਦਾ, ਉਹਦਾ ਮੈਂ ਨਾਮ ਨਹੀਂ ਲੈਣਾ, ਉੱਥੇ ਗਏ ਬਾਈ। ਉਦੋਂ ਪਹਿਲਾਂ ਆਪਾਂ ਟਿੱਬੀ ਗਏ ਤਾਂ ਪ੍ਰਧਾਨ ਜੀ,
ਟਿੱਬੇ ਟਿੱਬਾ ਪਿੰਡ ਹੈ, ਟਿੱਬਾ।
ਟਿੱਬਾ ਪਿੰਡ ਆ ਕੋਈ ਸ਼ੇਰਪੁਰ ਦੇ ਨੇੜੇ, ਉਹਦੇ ਕੋਲੇ ਗਏ, ਉਹਨੇ ਇਕੱਲੇ ਨੇ ਚੈੱਕ ਦਿੱਤਾ, ਇੱਕ ਮਹੀਨੇ ਤੱਕ ਦਾ ਉਹਨੇ ਵਾਅਦਾ ਕਰਿਆ। ਤੇ ਹੁਣ ਜਿਹੜੀ ਦੁਕਾਨ ਤੇ ਅਸੀਂ ਆਏ ਆ ਭਰਾਵੋ, ਇਹ ਦੁਕਾਨ ਤੇ ਤਾਂ ਵਿਚਾਰਾ ਉਹ ਹੈ ਹੀ ਨਹੀਂ ਸੀਟ ਤੇ। ਉਹਦੇ ਨਾਲ ਗੱਲ ਹੋਈ, ਕਹਿੰਦਾ ਦੋ ਘੰਟਿਆਂ ਤੱਕ ਆਉਣਾ। ਇੱਕ ਹਫ਼ਤਾ ਪਹਿਲਾਂ ਵੀ ਇਹਨਾਂ ਦੇ ਕੋਲ ਆ ਕੇ ਗਿਆ ਯਾਰ, ਇਸੇ ਤਰ੍ਹਾਂ ਹੀ ਗੇੜੇ ਲੱਗ ਰਹੇ ਨੇ। ਤੁਸੀਂ ਭਰਾਵੋ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ ਕੀ ਕਿਸੇ ਦਾ ਹੱਕ ਮਾਰਨਾ ਚੰਗੀ ਗੱਲ ਹੈ? ਕੀ ਜੇ ਕੋਈ ਨੌਜਵਾਨ ਬੱਚੇ ਬੱਚੇ ਹੋਣ, ਬੱਚਿਆਂ ਨੇ ਪੜ੍ਹਨਾ ਹੋਵੇ, ਉਹਨਾਂ ਦੇ ਭਰੀ ਜਵਾਨੀ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਵੇ, ਕੀ ਉਹਨਾਂ ਦਾ ਭਵਿੱਖ ਖਰਾਬ ਕਰਨਾ ਇਹ ਚੰਗੀ ਗੱਲ ਹੈ? ਤੁਸੀਂ ਭਰਾਵੋ ਆਪ ਆਪਦੀ ਰਾਏ ਜ਼ਰੂਰ ਦਿਓ। ਮੈਂ ਆਖਰ 'ਚ ਫਿਰ ਬੇਨਤੀ ਕਰਦਾ ਵੀ ਵੀਡੀਓ ਨੂੰ ਸ਼ੇਅਰ ਕਰੋ। ਤੁਹਾਨੂੰ ਮੈਂ ਬਜ਼ੁਰਗ ਦਿਖਾਉਣ ਲੱਗਿਆ ਜਿਹੜੇ ਜਿਹੜੇ ਅੱਜ ਉਰੇ ਆਏ ਨੇਗੇ, ਇਹ ਬੈਠੇ ਨੇਗੇ, ਇਹ ਬੈਠੇ ਨੇ, ਇਹ ਹਮਦਰਦੀ ਦੇ ਵਿੱਚ ਆਏ ਹੋਏ ਨੇਗੇ। ਮੈਂ ਦੁਕਾਨ ਦਾ ਨਾਮ ਤਾਂ ਨਹੀਂ ਦਿਖਾ ਰਿਹਾ ਤੇ ਨਾ ਉਹ ਵੀਰ ਦਾ ਚਿਹਰਾ ਦਿਖਾ ਰਿਹਾ, ਕਿਉਂਕਿ ਭਰਾਵੋ ਆਪਣੇ ਵਿੱਚ ਵੀ ਯਾਰ ਇਨਸਾਨੀਅਤ ਹੈਗੀ ਆ ਵੀ ਆਪਾਂ ਅਗਲੇ ਦੀ ਦੁਕਾਨ ਨੂੰ ਬਦਨਾਮ ਨਹੀਂ ਕਰਨਾ। ਉਹਨਾਂ ਤਾਂ ਜਿਹੇ ਜਿਹੀ ਕਰੀਏ ਕਰੀਏ, ਪਰ ਆਪਾਂ ਨਹੀਂ ਇੱਦਾਂ ਦਾ ਕੰਮ ਕਰਨਾ। ਜੇ ਭਰਾਵੋ ਤੁਹਾਨੂੰ ਉਹ ਪਰਿਵਾਰ ਦੇ ਉੱਪਰ ਰਹਿਮ ਆ ਰਿਹਾ ਤਾਂ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਓ, ਤਾਂ ਜੋ ਦੁਕਾਨਦਾਰਾਂ ਕੋਲੇ ਮੇਰੀ ਇਹ ਗੱਲ ਪਹੁੰਚ ਚੁੱਕੇ ਤੇ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਮਾੜਾ ਮੋਟਾ ਕੋਈ ਕਿਤੋਂ ਦਾ ਕਿਤੋਂ ਇਨਸਾਨੀਅਤ ਜਾਗ ਸਕੇ। ਉਹ ਬੱਚਿਆਂ ਦਾ, ਉਹ ਛੋਟੇ ਛੋਟੇ ਜਵਾਕਾਂ ਦਾ, ਉਹ ਪਰਿਵਾਰ ਦਾ ਜਿਹੜਾ ਵੀ ਅੱਗੇ ਦਾ ਕਾਰੋਬਾਰ ਹੈ ਉਹ ਕਾਰੋਬਾਰ ਚੱਲ ਸਕੇ, ਜਿਨ੍ਹਾਂ ਤੋਂ ਉਹਨਾਂ ਨੇ ਪੇਮੈਂਟ ਲੈਣੀ ਉਹਨਾਂ ਨੂੰ ਪੇਮੈਂਟ ਮਿਲ ਸਕੇ। ਭਰਾਵੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਪ੍ਰਧਾਨ ਚੀਫ ਜੀ।